ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। ਤੁਸੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਲੈਸ ਹੋ। ਅਸੀਂ ਸ਼ਾਮ ਦੀ ਪ੍ਰਾਰਥਨਾ ਦੇ ਵਿੱਚ ਜਾਵਾਂਗੇ। Thank you Jesus, thank you Father. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਪ੍ਰਭੂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਸਵੇਰ ਤੋਂ ਸੰਭਾਲ ਕੇ ਰੱਖਿਆ, ਅੱਜ ਸਾਡੀ ਮਦਦ ਸਹਾਇਤਾ ਕੀਤੀ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਵਚਨ ਨੂੰ ਸੁਣਨ, ਇਸ ਪ੍ਰਾਰਥਨਾ ਨੂੰ ਸੁਣਨ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ ਤੇ ਉਹਨਾਂ ਦੇ ਜੀਵਨ 'ਚ ਕਾਰਜ ਕਰੇ ਮੇਰੇ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਕਲੀਸਿਆ, ਅਸੀਂ ਵਚਨ 'ਚ ਜਾਵਾਂਗੇ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਮੱਤੀ ਸੱਤ ਦੀ ਸੱਤ 'ਚ ਲਿਖਿਆ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਹਾਲੇਲੂਇਆ। ਅੱਠ ਦੇ ਵਿੱਚ ਲਿਖਿਆ ਹੈ, ਕਿਉਂਕਿ ਹਰ ਕੋਈ ਮੰਗਣ ਵਾਲਾ ਤਾਂ ਪਾ ਲੈਂਦਾ, ਢੂੰਡਣ ਵਾਲੇ ਨੂੰ ਲੱਭ ਲੈਂਦਾ, ਖੜਕਾਉਣ ਵਾਲੇ ਲਈ ਖੋਲ੍ਹਿਆ ਜਾਂਦਾ। ਹਾਲੇਲੂਇਆ। ਨੌ 'ਚ ਲਿਖਿਆ, ਤਾਂ ਤੁਹਾਡੇ ਵਿੱਚੋਂ ਹਰ ਇੱਕ ਮਨੁੱਖ ਕਿਹੜਾ ਉਸ ਦਾ ਪੁੱਤਰ ਉਸ ਤੋਂ ਰੋਟੀ ਮੰਗੇ ਤਾਂ ਉਹ ਪੱਥਰ ਦੇਵੇ। ਦਸ 'ਚ ਲਿਖਿਆ, ਅਤੇ ਜੇ ਮੱਛੀ ਮੰਗੇ ਤਾਂ ਉਹਨੂੰ ਸੱਪ ਦੇਵੇ। ਹਾਲੇਲੂਇਆ। ਗਿਆਰਾਂ 'ਚ ਲਿਖਿਆ, ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ ਤੇ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲੇ ਨੂੰ ਚੰਗੀਆਂ ਵਸਤਾਂ ਕਿਉਂ ਨਹੀਂ ਦੇਵੇਗਾ? ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਵਚਨ ਕਹਿ ਰਿਹਾ ਵੀ ਜਦੋਂ ਅਸੀਂ ਮੰਗਦੇ ਹਾਂ ਯਹੋਵਾ, ਯਹੋਵਾ ਸਾਨੂੰ ਦਿੰਦਾ ਹੈ। ਹਾਲੇਲੂਇਆ। ਅਸੀਂ ਕੀ ਮੰਗਣਾ ਹੈ? ਬਹੁਤ ਜਿਨ ਬਹੁਤ ਸਾਰਾ ਜੀਵਨ 'ਚ ਸਤਾ, ਦੁੱਖ, ਬਿਮਾਰੀ, ਲੜਾਈ ਝਗੜਾ ਬਹੁਤ ਸਤਾਵੇਗਾ, ਬਹੁਤ ਆਉਣਗੇ, ਪਰ ਉਹਨਾਂ ਦੇ ਵਿੱਚ ਵੀ ਤੁਸੀਂ ਜੇ ਪਰਮੇਸ਼ਰ ਵਿੱਚ ਬਣੇ ਰਹੋਗੇ ਤੇ ਖੁਦਾ ਕਹਿੰਦਾ ਸਵਰਗ ਦਾ ਰਾਜ ਤੁਹਾਡਾ ਹੈ। ਹਾਲੇਲੂਇਆ। ਅਸੀਂ ਇਸ ਤਰ੍ਹਾਂ ਹੀ ਪਰਮੇਸ਼ਰ ਨੇ ਕਿਹਾ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਜਦੋਂ ਅਸੀਂ ਮੰਗਾਂਗੇ ਤੇ ਯਹੋਵਾ ਸਾਨੂੰ ਦੇਗਾ, ਧਰਤੀ ਤੇ ਵੀ ਦੇਗਾ ਤੇ ਸਵਰਗ 'ਚ ਵੀ ਦੇਗਾ। ਹਾਲੇਲੂਇਆ। ਕਿ ਸਾਨੂੰ ਮੰਗਣਾ ਪਏਗਾ। ਜੇ ਸਾਡੇ ਅਸੀਂ ਇੰਨੇ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇਣੀਆਂ ਜਾਣਦੇ ਹਾਂ ਤੇ ਸਾਡਾ ਸਵਰਗੀ ਪਿਤਾ ਕਿਉਂ ਨਹੀਂ ਦੇਗਾ ਸਾਨੂੰ? ਸਾਨੂੰ ਮੰਗਣ ਤੋਂ ਪਹਿਲਾਂ ਦੇਗਾ। ਹਾਲੇਲੂਇਆ। ਜੇ ਅਸੀਂ ਲੱਭਾਂਗੇ, ਜੇ ਖੁਦਾ ਕੋਲ ਜਾਵਾਂਗੇ, ਅਸੀਂ ਬਾਈਬਲ ਪੜ੍ਹਾਂਗੇ, ਪ੍ਰਾਰਥਨਾ ਕਰਾਂਗੇ, ਯਹੋਵਾ ਨੂੰ ਕਵਾਂਗੇ ਪਰ ਤੇਰੇ ਵਚਨ 'ਚ ਲਿਖਿਆ, ਅਸੀਂ ਪਰਮੇਸ਼ਰ ਨੂੰ ਲੱਭਾਂਗੇ, ਪਰਮੇਸ਼ਰ ਕੋਲ ਮੰਗਾਂਗੇ, ਉਹ ਸਾਨੂੰ ਦੇਗਾ। ਸਾਡੀ ਹਰ ਇੱਕ ਬਿਮਾਰੀ ਸਾਡੇ ਜੀਵਨ 'ਚੋਂ ਖਤਮ ਕਰੇਗਾ, ਸ਼ਰਮਿੰਦਗੀ ਕਰੇਗਾ, ਲੱਜਿਆ ਕਰੇਗਾ, ਲੜਾਈ ਝਗੜਾ ਖਤਮ ਕਰੇਗਾ। ਹਾਲੇਲੂਇਆ। ਜੇ ਅਸੀਂ ਮੰਗਾਂਗੇ ਤਾਂ ਕੀ ਪਰਮੇਸ਼ਰ ਕਹਿੰਦਾ ਤੁਸੀਂ ਮੰਗੋਗੇ ਤੇ ਦਿੱਤਾ ਜਾਵੇਗਾ। ਹਰ ਕੋਈ ਮੰਗਣ ਵਾਲਾ ਪਾ ਲੈਂਦਾ ਏ।
ਜੋ ਮੰਗਦਾ ਪਾ ਲੈਂਦਾ ਏ। ਹਾਲੇਲੂਇਆ। ਸਾਨੂੰ ਵੀ ਕੀ ਮੰਗਣਾ ਪਏਗਾ। ਹਾਲੇਲੂਇਆ। ਪਰਮੇਸ਼ਰ ਨੇ ਕਿਹਾ, ਕਿਹੜਾ ਪਿਤਾ ਜੇ ਉਸ ਕੋ ਪੁੱਤਰ ਰੋਟੀ ਮੰਗੇ ਤੇ ਪੱਥਰ ਦੇਗਾ? ਕੋਈ ਐਸਾ ਪਿਤਾ ਨਹੀਂ। ਤੇ ਮੈਂ ਤਾਂ ਫੇਰ ਤੁਹਾਡਾ ਸਵਰਗੀ ਪਿਤਾ ਵਾਂ, ਤੁਹਾਨੂੰ ਜਾਣਦਾ ਮੇਰੇ ਬੱਚੇ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਹਾਲੇਲੂਇਆ। ਇਸ ਤਰ੍ਹਾਂ ਹੀ ਕਿ ਅਸੀਂ ਯਹੋਵਾ ਕੋ ਮੰਗਣਾ ਹੈ ਤੇ ਯਹੋਵਾ ਸਾਨੂੰ ਦੇ ਚੁੱਕਿਆ। ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਉੱਤਮ ਆਸ਼ੀਸ਼ਾਂ ਪਾ ਚੁੱਕੇ ਜੇ, ਤੁਹਾਡੇ ਰਸਤੇ ਖੁੱਲ ਚੁੱਕੇ ਨੇ, ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਜੋ ਵਿਸ਼ਵਾਸ ਨਾਲ ਇਸ ਪ੍ਰਾਰਥਨਾ ਨੂੰ ਸੁਣਦਾ ਹੈ, ਵਚਨ ਨੂੰ ਆਪਣਾ ਮਨ ਚਿੱਤ ਲਾਉਂਦਾ ਹੈ, ਯਹੋਵਾ ਦਾ ਆਤਮਾ ਉਹਨੂੰ ਛੂੰਹਦਾ ਹੈ, ਉਹਦੇ ਵਿੱਚ ਹਰ ਕਮੀਆਂ ਨੂੰ ਕੱਢ ਕੇ ਤੇ ਕੀ ਪਰਮੇਸ਼ਰ ਪਵਿੱਤਰ ਕਰਦਾ ਹੈ ਜਿੱਦਾਂ ਆਪ ਪਵਿੱਤਰ ਹੈ। ਹਾਲੇਲੂਇਆ। ਤੁਸੀਂ ਬਲੈਸ ਜੇ, ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਜੇ। ਅਸੀਂ ਆਪਣੀ ਸਭ ਜਿੰਨੇ ਅੱਖਾਂ ਨੂੰ ਬੰਦ ਕਰਾਂਗੇ, ਪ੍ਰਾਰਥਨਾ 'ਚ ਜਾਵਾਂਗੇ। Thank you Jesus, thank you Father. Hallelujah, hallelujah, hallelujah. ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ। ਤੁਸੀਂ ਤਾਰੀਫ ਦੇ ਯੋਗ ਜੀ ਮੇਰੇ ਪਿਆਰੇ ਪ੍ਰਭੂ ਜੀ। ਜੋ ਵਚਨ ਪਿਤਾ ਪਰਮੇਸ਼ਰ ਸੁਣਾਇਆ ਗਿਆ, ਪਿਤਾ ਪਰਮੇਸ਼ਰ ਯਹੋਵਾ, ਮੈਂ ਵਿਸ਼ਵਾਸ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਤੁਸੀਂ ਇਹਨਾਂ ਦੇ ਜੀਵਨ 'ਚ ਉੱਤਮ ਆਸ਼ੀਸ਼ ਦੇ ਚੁੱਕੇ ਜੀ। ਸ਼ੈਤਾਨ ਦੇ ਸਾਰੇ ਹਥਿਆਰ, ਵੈਰੀ ਦੀ ਸਾਰੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ, ਪੀੜ੍ਹੀਆਂ ਦੇ ਸ਼ਰਾਪ ਇਹਨਾਂ ਦੇ ਜੀਵਨ ਚੋਂ, ਘਰਾਣੇ ਚੋਂ, ਬੱਚਿਆਂ ਚੋਂ ਖਤਮ ਹੋ ਚੁੱਕੇ ਨੇ। ਮੇਰੇ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਤੇਰਾ ਆਤਮਾ ਨੂੰ ਟੱਚ ਕਰੇ, ਹੀਲ ਕਰੇ, ਫ੍ਰੀ ਕਰੇ ਮੇਰੇ ਪਰਮੇਸ਼ਰ। ਛੂ ਲਓ ਮੇਰੇ ਪਿਆਰੇ ਪ੍ਰਭੂ, ਛੂ ਲਓ ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਜਿਹਨੇ ਨੂੰ ਛੂ ਲਓ ਹਾਰੇ ਪਿਤਾ ਪਰਮੇਸ਼ਰ ਯਹੋਵਾ, ਸ਼ੈਤਾਨ ਦੀ, ਵੈਰੀ ਦੀ ਸਾਰੀ ਯੋਜਨਾ ਦੇ ਜੀਵਨ ਚੋਂ ਖਤਮ ਕਰ ਦਿਓ ਪ੍ਰਭੂ। ਤੂੰ ਦਇਆ ਕਰਨ ਵਾਲਾ, ਤੂੰ ਦਇਆ ਦਾ ਸਾਗਰ ਹੈ ਮੇਰੇ ਪਿਆਰੇ ਪ੍ਰਭੂ ਜੀ। ਪਵਿੱਤਰ ਆਤਮਾ, ਅਸੀਂ ਦਿਲ ਜਾਨ ਤੋਂ ਪਿਤਾ ਪਰਮੇਸ਼ਰ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ। ਤੁਹਾਡਾ ਆਤਮਾ, ਮੈਂ ਵਿਸ਼ਵਾਸ ਕਰਦੀ ਹਾਂ ਇਹਨਾਂ ਨੂੰ ਹੀਲ ਤੇ ਫ੍ਰੀ ਕਰ ਚੁੱਕਿਆ ਪਿਤਾ। ਇਹ ਉੱਤਮ ਗਵਾਹੀਆਂ ਨਾਲ ਖੜੇ ਕੀਤੇ ਗਏ ਨੇ, ਇਹਨਾਂ ਨੇ ਜੋ ਮੰਗਿਆ ਪਾਇਆ ਮੇਰੇ ਪਰਮੇਸ਼ਰ, ਕਿਉਂਕਿ ਤੁਹਾਡਾ ਵਚਨ ਕਹਿੰਦਾ ਹੈ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਕਲੀਸਿਆ, ਤੁਸੀਂ ਸਭ ਜਣੇ ਬਲੈਸ ਹੋ, ਸਭ ਜਣੇ ਉੱਤਮ ਗਵਾਹੀਆਂ ਨਾਲ ਖੜੇ ਹੋ। ਕਿਸਨੇ ਵੀ ਜੋ ਵਿਸ਼ੇ ਲਈ ਤੁਸੀਂ ਪ੍ਰਾਰਥਨਾ ਕਰਾਣੀ ਹੈ, ਜੋ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਪ੍ਰਾਰਥਨਾ ਨੂੰ ਕਰਾ ਸਕਦੇ ਜੇ। ਪਰਮੇਸ਼ਰ ਦੇ ਦਾਸ ਤੁਹਾਡੇ ਲਈ ਪ੍ਰਾਰਥਨਾ ਕਰਨਗੇ, ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਹੋਗੇ। ਆਮੀਨ। ਪਿਆਰ ਭਰੀ ਜੈ ਮਸੀਹ ਕੀ। ਗੋਡ।